Property Lover channel ਦੇਖ ਰਹੇ ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਕੋਟਿ ਕੋਟਿ ਪ੍ਰਣਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਬਹੁਤ ਹੀ ਸੋਹਣੀ ਪ੍ਰਾਪਰਟੀ ਤੇ ਬਹੁਤ ਹੀ ਵਧੀਆ ਰੇਟ ਦੇ ਵਿੱਚ ਲੈ ਕੇ ਆਇਆ ਬਾਜ਼ਾਰ ਦੇ ਵਿੱਚ। ਲੋਕੇਸ਼ਨ ਸੁਣ ਲਓ ਕਿੱਥੋਂ ਲੈ ਕੇ ਆਇਆ ਮੈਂ, ਜਗਰਾਉਂ ਸ਼ਹਿਰ ਤੋਂ, ਠੀਕ ਹੈ। ਇਸ ਟਾਈਮ ਮੈਂ ਜਗਰਾਉਂ ਦੇ ਮੇਨ ਬਾਜ਼ਾਰ ਦੇ ਵਿੱਚ ਖੜਾ ਵਾਂ। ਬਿਲਕੁਲ ਬਾਜ਼ਾਰ ਦੇ ਵਿੱਚ ਜਿਹੜਾ ਇਹ ਮਕਾਨ ਹੈ ਵਿਕਣ ਦੇ ਲਈ ਆਪਣੇ ਕੋਲੇ ਆਇਆ 3 ਵਿਸਵੇ ਦੇ ਵਿੱਚ, 3 ਵਿਸਵੇ ਜਗ੍ਹਾ ਆਹ ਦਿਖਾ ਦਿਓ ਜੀ, ਠੀਕ ਹੈ ਜੀ। ਫਰੰਟ ਦੀ ਗੱਲ ਕਰੀਏ ਤਾਂ 20 ਤੋਂ 22 ਫੁੱਟ ਇਹਦਾ ਜਿਹੜਾ ਫਰੰਟ ਹੈ, 3 ਵਿਸਵੇ ਜਗ੍ਹਾ ਵਾ, ਵਿੱਚ ਦੋ ਬੈੱਡਰੂਮ ਹੈ, ਡਰਾਇੰਗ ਰੂਮ ਹੈ, ਕਿਚਨ ਹੈ, ਨੀਚੇ ਮਾਰਬਲ ਲੱਗਿਆ ਹੋਇਆ, ਸਾਰਾ ਕੰਪਲੀਟ ਆ ਮਕਾਨ, ਬਹੁਤ ਸੋਹਣਾ। ਵੀਡੀਓ ਦੇ ਵਿੱਚ ਬਣੇ ਰਹੋ, ਦਿਖਾਊਂਗਾ ਮੈਂ ਤੁਹਾਨੂੰ। ਰੇਟ ਵੀ ਮੈਂ ਤੁਹਾਨੂੰ ਦੱਸਾਂਗਾ, ਵੀਡੀਓ ਦੇ ਐਂਡ ਵਿੱਚ ਦੱਸਾਂਗਾ। ਲੋਕੇਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ, ਠੀਕ ਹੈ ਜੀ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਦਾ ਬੈਲ ਆਈਕਨ ਦਾ ਬਟਨ ਆਲ ਤੇ ਸੈੱਟ ਕਰਕੇ ਉਸ ਨੂੰ ਓਕੇ ਕਰ ਦੇਣ, ਤਾਂ ਜੋ ਆਉਣ ਵਾਲੀ ਵੀਡੀਓ ਦਾ ਮੈਸੇਜ ਆ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਇਹ ਸੀਗਾ ਜੀ ਮਕਾਨ, ਠੀਕ ਹੈ। ਮੇਨ ਐਂਟਰੀ ਮੈਂ ਤੁਹਾਨੂੰ ਦਿਖਾਈ ਦਿੱਤੀ ਆ, ਗੱਡੀ ਅੰਦਰ ਆਉਂਦੀ ਨਹੀਂ, ਟੂ ਵੀਲਰ ਆ ਜਿਹੜਾ ਤੁਸੀਂ ਆਸਾਨੀ ਨਾਲ ਅੰਦਰ ਲਾ ਸਕਦੇ ਹੋ, ਉਹ ਜਿੰਨੇ ਮਰਜ਼ੀ ਲਾ ਲਓ, ਮੋਟਰਸਾਈਕਲ, ਸਕੂਟਰ, ਠੀਕ ਹੈ ਜੀ। ਤੇ ਇਹ ਆ ਗਿਆ ਜੀ ਮੇਨ ਪੋਰਚ, ਦੇਖ ਸਕਦੇ ਹੋ ਤੁਸੀਂ, ਨੀਚੇ ਜਿਹੜਾ ਮਾਰਬਲ ਲੱਗਿਆ ਹੋਇਆ, ਓਲਡ ਹੈ। ਕਿੰਨਾ ਕੁ ਵੀਰੇ ਹੋਊਗਾ ਇਹ, ਕਿੰਨੇ ਕੁ ਸਾਲ ਪੁਰਾਣਾ ਹੋਊ?
5 ਵਿੱਚ ਬਣਿਆ, 5 ਚ।
2005, 2005 ਦੇ ਵਿੱਚ ਜਿਹੜਾ ਇਹ ਮਕਾਨ ਬਣਾਇਆ ਗਿਆ ਸੀ, ਕਿਉਂਕਿ ਹੁਣ ਓਨਰ ਇੱਥੇ ਹੈ ਨਹੀਂਗੇ, ਬਾਹਰ ਗਏ ਨੇ, ਠੀਕ ਹੈ ਜੀ। ਤੇ NRI ਪਰਿਵਾਰ ਦਾ ਜਿਹੜਾ ਇਹ ਮਕਾਨ ਹੈ ਵਿਕਣ ਦੇ ਲਈ ਆਇਆ। 4 ਤੋਂ 5 ਫੁੱਟ ਦੀ ਉਚਾਈ ਤੱਕ ਜਿਹੜੀ ਵਾਲ ਟਾਇਲ ਇਹਨਾਂ ਨੇ ਲਾਈ ਹੋਈ ਆ, ਸਾਰੀ ਵਧੀਆ ਵਾ ਮਕਾਨ, ਸਾਰਾ ਦਿਖਾਊਂਗਾ। ਆਜੋ ਜੀ, ਗਾਂਹ ਆਜੋ। ਇੱਧਰ ਆ ਗਿਆ ਜੀ, ਜਦੋਂ ਐਂਟਰੀ ਦੇ ਰਾਈਟ ਸਾਈਡ ਹੀ ਤੁਹਾਨੂੰ ਇੱਕ ਡਰਾਇੰਗ ਰੂਮ ਮਿਲ ਜੂਗਾ, ਠੀਕ ਹੈ ਜੀ। ਤੇ ਇਹਦੀ ਸਪੇਸ ਹੈ ਜਿਹੜੀ 14 ਬਾਈ 14 ਦੀ ਹੈਗੀ ਆ, ਖੁੱਲਾ ਡੁੱਲਾ ਵਾ ਡਰਾਇੰਗ ਰੂਮ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਸਾਰਾ। ਬਾਹਰਲੀ ਸਾਈਡ ਜਿਹੜਾ ਰੋਸ਼ਨੀ ਤੇ ਵੈਂਟੀਲੇਸ਼ਨ ਵਾਸਤੇ ਵਿੰਡੋ ਮਿਲੇਗੀ। ਨੀਚੇ ਵੀ ਜਿਹੜਾ ਮਾਰਬਲ ਲੱਗਿਆ ਹੋਇਆ, ਵੱਡੀਆਂ ਜਿਹੜੀਆਂ ਥੱਪੀਆਂ ਲੱਗੀਆਂ ਹੋਈਆਂ ਮਾਰਬਲ ਦੀਆਂ, ਠੀਕ ਹੈ ਜੀ। ਆਹ ਕਿਚਨ ਹੈ, ਕਿਚਨ ਚਲੋ ਆਜੋ ਇੱਧਰ ਦੀ ਐਂਟਰੀ ਕਰਾ ਦਿੰਦੇ ਆਪਾਂ, ਠੀਕ ਹੈ ਜੀ। ਇਹ ਕਿਚਨ ਹੈਗੀ, ਡਰਾਇੰਗ ਰੂਮ ਦੇ ਵਿੱਚ ਦੀ ਵੀ ਐਂਟਰੀ ਹੈ ਕਿਚਨ ਦੀ, ਤੇ ਬਾਹਰ ਦੀ ਵੀ, ਉਹ ਵੀ ਮੈਂ ਤੁਹਾਨੂੰ ਦਿਖਾ ਦੂੰਗਾ। ਜਿਹੜੀ ਇਹਦੀ ਸਪੇਸ ਆ ਇਧਰੋਂ ਮੰਨ ਲਓ 14 ਬਾਈ ਹੈਗੀ ਆ ਇਹ 8-9 ਦੀ, ਠੀਕ ਹੈ ਜੀ। ਤੇ ਸਲੈਬ ਜਿਹੜੀ ਬਣੀ ਹੋਈ ਆ, ਮਾਰਬਲ ਲੱਗਿਆ ਹੋਇਆ, ਤੇ ਕਪਬੋਰਡ ਜਿਹੜੇ ਹਲੇ ਉਹ ਨਹੀਂ ਹੈਗੇ, ਠੀਕ ਹੈ ਜੀ, ਉਹ ਨਹੀਂ ਲੱਗੇ। ਤੇ ਬਾਕੀ ਵਾਸ਼ ਬੇਸਿਨ ਹੈ ਬਰਤਨ ਮਾਂਜਣ ਨੂੰ, ਤੇ ਸਾਰਾ ਜਿਹੜਾ ਕੰਪਲੀਟ ਆ ਇਹਦੇ ਵਿੱਚ। ਇਹ ਜਿਹੜੀ ਸਪੇਸ ਆ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਬਹੁਤ ਜ਼ਿਆਦਾ ਸਪੇਸ ਮਿਲ ਜੂ ਤੁਹਾਨੂੰ। ਇੱਥੋਂ ਜਿਹੜਾ ਇਹਨਾਂ ਨੇ ਮਾਰਬਲ ਦੀ ਥੱਪੀ ਲਾਈ ਹੋਈ ਆ 4 ਤੋਂ 5 ਫੁੱਟ ਦੀ ਉਚਾਈ ਤੱਕ, ਠੀਕ ਹੈ ਜੀ। ਵਾਲ ਟਾਇਲ ਨਾਲ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਗਿਆ। ਇਹ ਆ ਗਿਆ ਜੀ ਦੋ ਬੈੱਡਰੂਮ ਹੈ ਇਹਦੇ, ਦੋ ਬੈੱਡਰੂਮ ਵੀ ਦਿਖਾਊਂਗਾ। ਇੱਥੇ ਲੌਬੀ ਦੇ ਵਿੱਚ ਹੀ ਸਮਝ ਲਓ ਤੁਹਾਨੂੰ ਟਾਇਲਟ ਬਾਥਰੂਮ ਮਿਲ ਜੂਗਾ ਜਿਹੜਾ, ਠੀਕ ਹੈ। ਪੁਰਾਣਾ ਵਾ, 2005 ਦੇ ਵਿੱਚ ਬਣਿਆ, ਫੇਰ ਵੀ ਜਾਣੀ ਕਿ ਜਿਹੜੀ ਇਹਦੀ ਹਾਲਤ ਆ ਬਹੁਤ ਵਧੀਆ ਰਹਿਣ ਦੇ ਯੋਗ ਆ। ਤੇ ਬਾਜ਼ਾਰ ਦੇ ਵਿੱਚ ਆ ਇੱਥੇ, ਜਾਣੀ ਕਿ ਮੰਨ ਲਓ ਜਿਹੜੇ ਵੀਰ ਬਿਜ਼ਨਸ ਕਰਨਾ ਚਾਹੁੰਦੇ ਨੇ ਜਾਂ ਮਾਲ ਬਣਾਉਣਾ ਚਾਹੁੰਦੇ ਨੇ, ਹਨਾ, ਜਾਂ ਕੋਈ ਦੁਕਾਨਾਂ ਕੱਢਣਾ ਚਾਹੁੰਦੇ ਨੇ, ਉਹ ਵੀ ਇਹ ਪ੍ਰਾਪਰਟੀ ਨੂੰ ਖਰੀਦ ਸਕਦੇ ਨੇ। ਜਾਂ ਫਿਰ ਤੁਸੀਂ ਰਹਿਣ ਦੇ ਲਈ ਲੱਭ ਰਹੇ ਹੋ ਬਾਜ਼ਾਰ ਦੇ ਲਾਗੇ ਤਾਗੇ, ਉਹਨਾਂ ਦੇ ਲਈ ਵੀ ਇਹ ਜਿਹੜੀ ਪ੍ਰਾਪਰਟੀ ਸਭ ਤੋਂ ਬੈਸਟ ਹੈ। ਇਹ ਟਾਇਲਟ ਬਾਥਰੂਮ ਆ ਗਿਆ ਲੌਬੀ ਦੇ ਵਿੱਚ, ਠੀਕ ਹੈ ਜੀ, ਦਿਖਾ ਦਿਓ। ਸਾਰਾ ਵਧੀਆ ਵਾ, ਕਲੀਨ ਹੈ, ਵਾਲ ਟਾਇਲ ਲੱਗੀ ਹੋਈ ਆ, ਪੁਆਇੰਟ ਆ ਪਾਣੀ ਦੇ, ਸਾਰਾ ਜਾਣੀ ਕਿ ਵਰਕਿੰਗ ਦੇ ਵਿੱਚ ਆ। ਇੱਥੇ ਰਹਿ ਨਹੀਂ ਰਹੇ, ਅਸੀਂ ਚਾਬੀ ਲੈ ਕੇ ਆਏ ਆ ਬਾਹਰੋਂ ਇਹਦੀ ਵੀਡੀਓ ਬਣਾਉਣ ਦੇ ਲਈ, ਕਿਸੇ ਤੋਂ ਚਾਬੀ ਫੜੀ ਹੈ, ਤੇ ਫਿਰ ਵੀ ਜਾਣੀ ਕਿ ਹਾਲਤ ਬਹੁਤ ਸਾਫ਼ ਹੈ ਜੀ, ਠੀਕ ਹੈ ਜੀ। ਇਹ ਬੈੱਡਰੂਮ ਆ, ਆਜੋ।
ਬੈੱਡਰੂਮ ਜੇ ਇਹਦੀ ਸਪੇਸ ਆ ਜਿਹੜੀ ਹੋਊਗੀ ਜੀ, ਮੇਰੇ ਹਿਸਾਬ ਨਾਲ 16-17 ਇਹ ਲੈਂਥ ਦੇ ਵਿੱਚ ਹੋਊਗਾ ਤੇ 12 ਕੁ ਇਹਦੀ ਚੌੜਾਈ ਹੋਊ ਇਹ ਬੈੱਡਰੂਮ ਦੀ, ਠੀਕ ਹੈ ਜੀ। ਕਲਰ ਪੇਂਟ ਸਾਰਾ ਕੁਛ ਜਿਹੜਾ ਕੰਪਲੀਟ ਹੈ, ਵਧੀਆ ਵਾ। ਸੈੱਲ ਵੀ ਜਾਣੀ ਕਿ ਮੰਨ ਲਓ ਜਿਹੜੇ ਹਿਸਾਬ ਨਾਲ ਇਹ ਬਹੁਤ ਪੁਰਾਣਾ ਬਣਿਆ ਹੋਇਆ ਨਾ, ਸੈੱਲ ਨਹੀਂ ਸਾਨੂੰ ਇੱਥੇ ਜਾਣੀ ਕਿ ਦੇਖਣ ਨੂੰ ਮਿਲੀ, ਸੈੱਲ ਸੁੱਲ ਹੈ ਨਹੀਂ। ਜਿਹੜੇ ਗੇਟ ਦਰਵਾਜ਼ੇ ਨੇ ਆਹ ਦੇਖ ਲਓ, ਜਾਣੀ ਕਿ ਕਿਤੇ ਵੀ ਘੁਣਾ ਨਹੀਂ ਦੇਖਣ ਨੂੰ ਮਿਲੂਗਾ ਤੁਹਾਨੂੰ, ਘੁਣਾ ਘਣਾ ਕਿਤੇ ਨਹੀਂ ਲੱਗਿਆ, ਵਧੀਆ ਸਾਫ਼ ਸੁਥਰੇ ਗੇਟ ਨੇ। ਬਾਕੀ ਤੁਹਾਨੂੰ ਪਤਾ ਵਾ ਜਦੋਂ ਹਨਾ ਕੋਈ ਇੱਥੇ ਰਹਿੰਦਾ ਨਹੀਂ, ਸਫਾਈ ਉਹੋ ਜਿਹੀ ਹੁੰਦੀ ਆ, ਜਦੋਂ ਕੋਈ ਰਹਿੰਦਾ ਹੋਵੇ ਕਲੀਨ ਹੁੰਦਾ ਵਾ ਮਕਾਨ। ਫੇਰ ਵੀ ਜਾਣੀ ਕਿ ਇੱਥੇ ਨਾ ਰਹਿਣ ਦੇ ਬਾਵਜੂਦ ਵੀ ਜਿਹੜਾ ਮਕਾਨ ਬਹੁਤ ਸਾਫ਼ ਸੁਥਰਾ ਵਾ ਪਿਆ ਹਲੇ। ਇਹ ਦੂਜਾ ਬੈੱਡਰੂਮ ਆ ਗਿਆ, ਇਹਦੀ ਸਪੇਸ ਜਿਹੜੀ ਘੱਟ ਮਿਲੂਗੀ ਤੁਹਾਨੂੰ, ਚੌੜਾਈ ਦੇ ਵਿੱਚ 10 ਫੁੱਟ ਆ, ਲੰਬਾਈ ਦੇ ਵਿੱਚ ਉਹੀ ਤੁਹਾਨੂੰ 16-17 ਲੈਂਥ ਮਿਲੂਗੀ ਇਹ ਬੈੱਡਰੂਮ ਦੀ, ਠੀਕ ਹੈ ਜੀ। ਇਹ ਸੀਗਾ ਜੀ ਨੀਚੇ ਵਾਲਾ ਜਿਹੜਾ ਆਪਣਾ ਸਾਰਾ ਜਾਣੀ ਕਿ ਬਾਥਰੂਮ ਹੋ ਗਿਆ, ਦੋ ਬੈੱਡਰੂਮ ਹੋ ਗਏ, ਕਿਚਨ ਹੋ ਗਿਆ ਤੇ ਡਰਾਇੰਗ ਰੂਮ ਹੋ ਗਿਆ ਨੀਚੇ, ਠੀਕ ਹੈ ਜੀ। ਤੇ ਇਹ ਇਹਨਾਂ ਨੇ ਛੋਟਾ ਜਿਹਾ ਸਟੋਰ ਦਿੱਤਾ, ਠੀਕ ਹੈ ਜੀ। ਸਟੋਰ ਹੈ ਇਹ, ਇਹਦੀ ਸਪੇਸ ਹੈਗੀ ਆ 4x4 store ਹੈ। ਇੱਥੇ ਤੁਸੀਂ ਆਪਦਾ ਵਾਧੂ ਘਾਟੂ ਸਮਾਨ ਜਾਣੀ ਕਿ ਸਟੋਰ ਕਰ ਸਕਦੇ ਹੋ। ਤੇ ਉੱਪਰ ਜਿਹੜੀ ਇਹਨਾਂ ਨੇ ਆਇਰਨ ਦੀ ਰੌਸ਼ਨੀ ਤੇ ਵੈਂਟੀਲੇਸ਼ਨ ਵਾਸਤੇ ਆਉਣ ਦੇ ਲਈ ਹਨਾ ਆਇਰਨ ਲਾਈ ਹੋਈ ਆ, ਜਾਲੀ ਲਾਈ ਹੋਈ ਆ ਆਇਰਨ ਦੀ, ਤੇ ਉਹਦੀ ਸਪੇਸ ਜਿਹੜੀ 8x8 ਆ। ਤੇ ਇੱਧਰ ਜਿਹੜਾ ਪੌੜੀਆਂ ਦੇ ਨਾਲ ਹੀ ਤੁਹਾਨੂੰ ਵਾਸ਼ ਬੇਸਿਨ ਏਰੀਆ ਮਿਲ ਜੂਗਾ, ਇਹ ਵੀ ਦੇਖ ਸਕਦੇ ਹੋ ਤੁਸੀਂ। ਇੱਥੇ ਜਾਣੀ ਕਿ ਆਪਦੇ ਕੱਪੜੇ ਕੁੱਪੜੇ ਧੋਣ ਨੂੰ ਪਾਣੀ ਦਾ ਜਿਹੜਾ ਵਾਟਰ ਦੇ ਟੂਟੀਆਂ ਦੇ ਪੁਆਇੰਟ ਇੱਥੇ ਹੈਗੇ ਨੇ, ਵਰਕਿੰਗ ਦੇ ਵਿੱਚ ਆ। ਨੀਚੇ ਜਿਹੜਾ ਇਹੀ ਸੀ ਆਪਣੇ ਕੋਲੇ, ਠੀਕ ਹੈ ਜੀ। ਉੱਪਰ ਚੱਲਦੇ ਆ, ਉੱਪਰ ਵੀ ਦਿਖਾਉਂਦੇ ਆ ਤੁਹਾਨੂੰ। ਉੱਪਰ ਇੱਕ ਬੈੱਡਰੂਮ ਬਣਾਇਆ ਹੋਇਆ ਵਾ। 3 ਵਿਸਵੇ ਦੇ ਵਿੱਚ ਜਿਹੜਾ ਇਹ ਮਕਾਨ ਆਪਣੇ ਕੋਲੇ ਵਿਕਣ ਦੇ ਲਈ ਆਇਆ ਸੀ ਜਗਰਾਉਂ ਸ਼ਹਿਰ ਤੋਂ। ਡਿਮਾਂਡ ਆ ਜਿਹੜੀ ਮਾਲਕਾਂ ਨੇ ਇਹਦੀ 45 ਲੱਖ ਰੁਪਈਆ ਇੱਕ ਵਾਰ ਡਿਮਾਂਡ ਕੀਤੀ ਆ, ਮੌਕੇ ਤੇ ਐਡਜਸਟਮੈਂਟ ਹੋ ਜੂ। ਜਿਹੜੇ ਵੀਰ ਲੈਣ ਦੇ ਚਾਹਵਾਨ ਆ, ਉੱਪਰ ਡਿਸਪਲੇ ਤੇ ਨੰਬਰ ਚੱਲ ਰਿਹਾ, ਉਹ ਤੇ ਕੰਟੈਕਟ ਕਰ ਸਕਦੇ ਨੇ, ਰੇਟ ਦੀ ਮੌਕੇ ਤੇ ਐਡਜਸਟਮੈਂਟ ਹੋ ਜੂ। ਆ ਜਾਓ ਉੱਪਰ ਤੁਹਾਨੂੰ ਦਿਖਾ ਦਈਏ ਉੱਪਰਲਾ ਵਿਊ ਵੀ। ਤੇ ਨੇੜੇ ਹਨਾ ਇੱਥੇ ਜਿਹੜਾ ਕੋਠੀ ਦੇ ਆਹ ਮਕਾਨ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹਦੇ ਬਿਲਕੁਲ ਹੀ ਨੇੜੇ ਬਾਜ਼ਾਰ ਆ,
ਅਨਾਰਕਲੀ ਬਾਜ਼ਾਰ। ਉੱਥੇ ਜਿਹੜੀ ਮੈਂ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਇਆ, ਜਿੱਥੇ ਕਿ ਬਹੁਤ ਹੀ ਵਧੀਆ ਵਧੀਆ ਜਾਣੀ ਕਿ ਵੱਡੀਆਂ ਵੱਡੀਆਂ ਦੁਕਾਨਾਂ ਵਾ ਕਲੋਥ ਦੀਆਂ, ਲੇਡੀਜ਼ ਕਲੋਥ, ਜੈਂਟਸ ਕਲੋਥ ਤੇ ਕਰਿਆਨੇ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਈਜੀ ਮਿਲ ਜਾਣਗੀਆਂ, ਠੀਕ ਹੈ। ਯਾਨੀ ਕਿ ਜੇਕਰ ਤੁਸੀਂ ਪਰਸਨਲ ਰਹਿਣ ਦੇ ਤੌਰ ਤੇ ਵੀ ਖਰੀਦ ਰਹੇ ਹੋ ਤਾਂ ਵੀ ਤੁਸੀਂ ਯਾਨੀ ਕਿ ਇੱਥੇ ਮੰਨ ਲਓ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਆ, ਨੇੜਿਓਂ ਤੁਰ ਕੇ ਜਾ ਕੇ ਖਰੀਦ ਸਕਦੇ ਹੋ। ਉਹ ਤੁਸੀਂ ਦੇਖ ਹੀ ਸਕਦੇ ਹੋ, ਬਾਜ਼ਾਰ ਬਹੁਤ ਹੀ ਸੋਹਣਾ ਜਗਰਾਉਂ ਦੇ ਵਿੱਚ। ਇਹ ਜਿਹੜੀ ਮੈਂ ਤੁਹਾਡੇ ਲਈ ਪ੍ਰਾਪਰਟੀ ਲੈ ਕੇ ਆਇਆ ਸੀ, ਉੱਪਰ ਤੁਹਾਨੂੰ ਬਹੁਤ ਹੀ ਸਾਰੀ ਜਾਣੀ ਕਿ ਪਲੇ ਮਿਲ ਜੂਗੀ, ਦੇਖ ਸਕਦੇ ਹੋ ਤੁਸੀਂ। ਯਾਨੀ ਕਿ ਧੁੱਪ ਦਾ ਨਜ਼ਾਰਾ ਹੁਣ ਵੀ ਜਾਣੀ ਕਿ 3 ਤੋਂ 4 ਵੱਜ ਚੁੱਕੇ ਨੇ, ਠੀਕ ਹੈ ਜੀ। ਤੇ ਫਿਰ ਵੀ ਜਾਣੀ ਕਿ ਹਲੇ ਧੁੱਪ ਇੱਥੇ ਹੈਗੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਉੱਪਰ ਧੁੱਪ ਰਹਿੰਦੀ ਆ। ਉੱਪਰ ਜਿਹੜਾ ਇੱਕ ਬੈੱਡਰੂਮ ਬਣਿਆ ਹੋਇਆ, ਠੀਕ ਹੈ ਜੀ, ਬੈੱਡਰੂਮ ਵੀ ਆ ਤੇ ਟਾਇਲਟ ਵੀ ਆ, ਦੇਖ ਸਕਦੇ ਹੋ ਤੁਸੀਂ। ਉੱਪਰ ਵੀ ਇੱਕ ਟਾਇਲਟ ਜਿਹੜੀ ਤੁਹਾਨੂੰ ਮਿਲ ਜੂਗੀ ਤੇ ਵਾਸ਼ ਬੇਸਿਨ ਲੱਗਿਆ, ਸਾਰਾ ਵਰਕਿੰਗ ਦੇ ਵਿੱਚ ਆ, ਠੀਕ ਹੈ ਜੀ।
ਵਰਕਿੰਗ ਦੇ ਵਿੱਚ ਆ, ਕਿਉਂਕਿ ਇੱਥੇ ਕਲੀਨਿੰਗ ਹੈ ਨਹੀਂ ਗੀ, ਥੋੜੀ ਜਿਹੀ ਸਾਫ ਸਫਾਈ ਹੈ ਨਹੀਂ ਗੀ। ਉਹ ਤਾਂ ਹੈ ਨਹੀਂ ਕਿਉਂਕਿ ਇੱਥੇ ਰਹਿੰਦਾ ਨਹੀਂ ਕੋਈ, ਹਨਾ। ਜਦੋਂ ਕੋਈ ਰਹਿੰਦਾ ਹੋਵੇ ਉਦੋਂ ਸਾਫ ਸਫਾਈ ਵੀ ਹੁੰਦੀ ਆ, ਸਾਫ ਸਫਾਈ ਅਗਲਾ ਕਰਦਾ ਹੀ ਆ ਜਦੋਂ ਰਹਿੰਦਾ ਹੋਵੇ। ਪਰ ਹੁਣ ਜਦੋਂ ਰਹਿੰਦਾ ਹੀ ਨਹੀਂ, ਸਫਾਈ ਇੱਥੇ ਹੈ ਨਹੀਂ ਗੀ। ਜਿੱਦਾਂ ਦਾ ਵੀ ਆ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਜੋ ਵੀ ਪ੍ਰਾਪਰਟੀ ਆ, ਹਨਾ। ਉਹ ਤਾਂ ਚਲੋ ਜਦੋਂ ਆਪਾਂ ਸਫਾਈ ਕਰਦੇ ਆ ਸੋਹਣਾ ਬਣ ਹੀ ਜਾਂਦਾ ਹੁੰਦਾ। ਇਹ ਇੱਕ ਬੈੱਡਰੂਮ ਆ ਜਿਹਦੀ ਸਪੇਸ ਹੈਗੀ ਆ 20 ਤੇ ਬਾਈ 14, ਬੈਕ ਸਾਈਡ 14 ਵਾ, 20 ਆ, ਠੀਕ ਹੈ ਜੀ। ਤੇ ਜਿਹੜਾ ਬੈੱਡਰੂਮ ਆ ਖੁੱਲਾ ਡੁੱਲਾ ਵਾ, ਕਲਰ ਪੇਂਟ ਸਾਰਾ ਹੋਇਆ, ਨੀਚੇ ਜਿਹੜਾ ਸੀਮੈਂਟਡ ਤੁਹਾਨੂੰ ਫਰਸ਼ ਮਿਲੂਗਾ ਤੇ ਗਰਾਊਂਡ ਫਲੋਰ ਤੇ ਸਾਰਾ ਹੀ ਤੁਹਾਨੂੰ ਮਾਰਬਲ ਮਿਲਣਾ, ਉਹ ਮੈਂ ਤੁਹਾਨੂੰ ਦਿਖਾਈ ਦਿੱਤਾ। ਦੋ ਬੈੱਡਰੂਮ, ਟਾਇਲਟ, ਬਾਥਰੂਮ ਅਤੇ ਡਰਾਇੰਗ ਰੂਮ, ਕਿਚਨ, ਠੀਕ ਹੈ ਜੀ। ਤੇ ਕੰਧਾਂ ਵੀ ਜਿਹੜੀਆਂ 4-4 5-5 ਫੁੱਟ ਉਚਾਈ ਤੱਕ ਮਾਰਬਲ ਲਾਇਆ ਹੋਇਆ ਸੀ ਇਹਨਾਂ ਦਾ। ਉੱਪਰ ਜਿਹੜਾ ਇਹ ਬੈੱਡਰੂਮ ਆ, ਬਾਈ ਜੀ ਹੁਣੀ ਦੱਸਦੇ ਸੀ, ਉਹ ਕਹਿੰਦੇ ਵੀ 2-3 ਦਿਨ ਹੋਏ ਆ ਇੱਥੋਂ ਕਿਰਾਏਦਾਰ ਉਠਾਇਆ ਵਾ, 5 ਤੋਂ 6,000 ਰੁਪਈਆ ਮਹੀਨੇ ਦਾ ਉਹ ਤੋਂ ਕਿਰਾਇਆ ਰਿਸੀਵ ਕਰਦੇ ਸੀ, ਠੀਕ ਹੈ। ਜੇਕਰ ਕਈ ਵੀਰ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਜਾਣੀ ਕਿ ਮੰਨ ਲਓ ਇਨਵੈਸਟ ਕਰਨ ਦੇ ਤੌਰ ਤੇ ਵੀ ਖਰੀਦਣਾ ਚਾਹੁੰਦੇ ਨੇ। ਬਹੁਤ ਵੀਰ ਮੈਨੂੰ ਫੋਨ ਲਾਉਂਦੇ ਹੁੰਦੇ ਨੇ ਜੀ ਅਸੀਂ ਇਨਵੈਸਟ ਕਰਨਾ, ਕੋਈ ਉਹੋ ਜਿਹੀ ਪ੍ਰਾਪਰਟੀ ਲੱਭ ਕੇ ਦਿਓ, ਕਿਉਂਕਿ ਇਹ ਪ੍ਰਾਪਰਟੀ ਉਹਨਾਂ ਦੇ ਲਈ ਵੀ ਬੈਸਟ ਆ, ਇਨਵੈਸਟਰ ਵੀਰਾਂ ਦੇ ਲਈ ਜਿਹੜੇ ਇਨਵੈਸਟ ਕਰਨਾ ਚਾਹੁੰਦੇ ਨੇ, ਕਿਉਂਕਿ 45 ਲੱਖ ਰੁਪਈਆ ਜਿਹੜੀ ਮਾਲਕਾਂ ਨੇ ਡਿਮਾਂਡ ਕੀਤੀ ਆ। ਕਈ ਵੀਰ ਕਹਿਣਗੇ ਮਹਿੰਗੀ ਆ, ਮਹਿੰਗੀ ਨਹੀਂ ਬਈ, ਕਿਉਂਕਿ ਇੱਥੇ 8-9 ਲੱਖ ਰੁਪਈਆ ਜਿਹੜਾ ਜਗ੍ਹਾ ਦਾ ਰੇਟ ਆ, ਵਿਸਵੇ ਦਾ ਰੇਟ ਆ, ਹਨਾ, ਕਿਉਂਕਿ ਰੇਟ ਬਹੁਤ ਜ਼ਿਆਦਾ ਵਾ ਇੱਥੇ ਮੇਨ ਬਾਜ਼ਾਰ ਦੇ ਵਿੱਚ ਆ। ਬਾਕੀ ਬਿਲਡਿੰਗ ਵੀ ਬਣੀ ਹੋਈ ਆ। 45 ਲੱਖ ਰੁਪਈਆ ਜਿਹੜੀ ਉਹਨਾਂ ਨੇ ਇੱਕ ਵਾਰ ਆਪਦੇ ਕੋਲੋਂ ਡਿਮਾਂਡ ਕੀਤੀ ਆ, ਮੌਕੇ ਤੇ ਐਡਜਸਟਮੈਂਟ ਹੋ ਜੂ। ਡਿਸਪਲੇ ਤੇ ਨੰਬਰ ਚੱਲਦਾ, ਜੇਕਰ ਕੋਈ ਵੀਰ ਇੰਟਰਸਟਡ ਆ, ਇਹ ਘਰ ਨੂੰ ਪਸੰਦ ਕਰਦਾ ਤਾਂ ਉਹ ਉਹ ਨੰਬਰ ਤੇ ਫੋਨ ਲਾ ਸਕਦਾ। ਤੇ ਉੱਪਰਲਾ ਵਿਊ ਮੈਂ ਤੁਹਾਨੂੰ ਦਿਖਾਉਣਾ, ਆਸ-ਪਾਸ ਦਾ ਮਾਹੌਲ ਵੀ ਦਿਖਾਉਣਾ ਜੀ। ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਉੱਪਰਲਾ ਮਾਹੌਲ, ਕਿਉਂਕਿ ਜਿੱਥੇ ਅਸੀਂ ਖੜੇ ਆ ਨਾ ਹੁਣ ਆਹ ਜਮਾ ਬਾਜ਼ਾਰ ਆ, ਠੀਕ ਹੈ, ਬਿਲਕੁਲ ਬਾਜ਼ਾਰ ਦੇ ਵਿੱਚ ਖੜੇ ਆ। ਜਗਰਾਉਂ ਸ਼ਹਿਰ ਤੋਂ ਮੈਂ ਤੁਹਾਡੇ ਲਈ ਇਹ ਪ੍ਰਾਪਰਟੀ ਲੈ ਕੇ ਆਇਆ ਸੀ। 3 ਵਿਸਵੇ ਦੇ ਵਿੱਚ 150 ਗਜ, 4.5 ਮਰਲੇ। ਮਰਲਿਆਂ ਦੇ ਵਿੱਚ ਗੱਲ ਕਰੀਏ ਤਾਂ 4.5 ਮਰਲੇ, ਵਿਸਵਿਆਂ ਦੇ ਵਿੱਚ ਗੱਲ ਕਰੀਏ ਤਾਂ 3 ਵਿਸਵੇ, ਅਗਰ ਗਜ਼ਾਂ 'ਚ ਗੱਲ ਕਰੀਏ ਤਾਂ 150 ਗਜ, ਠੀਕ ਹੈ ਜੀ। ਆਸ-ਪਾਸ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜਾ ਇਹ ਮਾਹੌਲ ਆ, ਰਿਹਾਇਸ਼ੀ ਏਰੀਆ, ਠੀਕ ਹੈ। ਇੱਥੇ ਕਿਸੇ ਵੀ ਤਰ੍ਹਾਂ ਦੀ ਜਾਣੀ ਕਿ ਕੋਈ ਸ਼ੱਕ ਨਹੀਂ। ਜੇ ਕੋਈ ਬੰਦਾ ਕਹਿ ਦੇਵੇ ਜੀ ਇਹ ਲੋਕੇਸ਼ਨ ਨਹੀਂ ਵਧੀਆ, ਕਿਉਂਕਿ ਲੋਕੇਸ਼ਨ ਨੂੰ ਨਹੀਂ ਤੁਸੀਂ ਨਿੰਦ ਸਕਦੇ, ਠੀਕ ਹੈ। ਕਈ ਥਾਵਾਂ ਤੇ ਹੁੰਦੀ ਆ ਪ੍ਰਾਪਰਟੀ, ਚਲੋ ਹੋ ਜਾਂਦੀ ਆ ਲੋਕੇਸ਼ਨ ਇੱਧਰ ਉੱਧਰ, ਆਪਣਾ ਫਰਜ਼ ਹੁੰਦਾ ਆਪਾਂ ਪ੍ਰਾਪਰਟੀ ਜਿਹੜੀ ਆ YouTube ਤੇ ਚਾੜਨੀ ਹੁੰਦੀ ਆ। ਲੋਕੇਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ, ਜਗਰਾਉਂ ਸ਼ਹਿਰ ਤੋਂ ਜਿਹੜੀ ਇਹ ਮੈਂ ਪ੍ਰਾਪਰਟੀ ਤੁਹਾਡੇ ਲਈ ਲੈ ਕੇ ਆਇਆ ਸੀ। 45 ਲੱਖ ਰੁਪਈਆ ਜਿਹੜਾ ਮਾਲਕ ਡਿਮਾਂਡ ਕਰਦੇ ਨੇ ਇਹ ਪ੍ਰਾਪਰਟੀ ਦਾ। ਦੇ ਨਾਲ ਦੇਖ ਲਓ ਤੁਸੀਂ ਆਹ ਵੱਡੇ ਵੱਡੇ ਮਾਲ ਬਣੇ ਹੋਏ ਨੇ, ਇਹ ਵੀ ਮਾਲ ਹੈ, ਠੀਕ ਹੈ। ਤੇ ਉੱਧਰ ਵੀ ਜਾਣੀ ਕਿ ਬਹੁਤ ਵੱਡੀ ਸ਼ਾਪ ਹੈ ਲਹਿੰਗਿਆਂ ਲੁੰਗਿਆਂ ਦੀ, ਠੀਕ ਹੈ। ਉਹ ਤਾਂ ਜਦੋਂ ਤੁਸੀਂ ਦੇਖਣ ਆਓਗੇ ਤੁਹਾਨੂੰ ਪਤਾ ਲੱਗ ਜੂ। ਬਾਕੀ ਮੈਂ ਇੱਕ ਹੋਰ ਰਿਕੁਐਸਟ ਕਰਨਾ ਚਾਹੁੰਦਾ, ਜਗਰਾਉਂ ਸ਼ਹਿਰ ਦੇ ਵਿੱਚ ਜਾਂ ਕਿਸੇ ਵੀ ਸ਼ਹਿਰ ਤੋਂ ਤੁਸੀਂ ਮੇਰੀ ਪ੍ਰੋਪਰ ਆਹ ਵੀਡੀਓ ਦੇਖ ਰਹੇ ਹੋ, ਹਨਾ, ਤੁਸੀਂ ਵੀ ਜੇਕਰ ਕੋਠੀ ਜਾਂ ਮਕਾਨ ਸੇਲ ਕਰਨਾ ਵਾ ਤਾਂ ਉੱਪਰ ਡਿਸਪਲੇ ਤੇ ਨੰਬਰ ਚੱਲ ਰਿਹਾ, ਤੁਸੀਂ ਉਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਕੋਠੀ ਤੁਹਾਡੀ ਈਜੀ ਸੇਲ ਹੋ ਜੂਗੀ। ਉਹਦੀ ਵੀਡੀਓ ਬਣਾਵਾਂਗੇ ਅਸੀਂ, ਠੀਕ ਹੈ। ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਵੀ ਸਕਦੇ ਹੋ ਜਾਂ ਸਾਨੂੰ ਸੱਦ ਵੀ ਸਕਦੇ ਹੋ ਵੀਡੀਓ ਬਣਾਉਣ ਦੇ ਲਈ। ਤੇ ਅੱਜ ਦੀ ਇਹ ਕੋਠੀ ਤੁਹਾਡੇ ਲਈ ਮੈਂ ਲੈ ਕੇ ਆਇਆ ਸੀ 3 ਵਿਸਵੇ ਦੇ ਵਿੱਚ, 45 ਲੱਖ ਰੁਪਈਆ ਜਿਹੜੀ ਮਾਲਕਾਂ ਨੇ ਡਿਮਾਂਡ ਕੀਤੀ ਆ, ਮੌਕੇ ਤੇ ਐਡਜਸਟਮੈਂਟ ਹੋ ਜੂ। ਡਿਸਪਲੇ ਤੇ ਨੰਬਰ ਚੱਲ ਰਿਹਾ, ਜੇਕਰ ਵੀਰ ਕੋਈ ਇਹ ਕੋਠੀ ਨੂੰ ਲੈਣ ਦਾ ਇੰਟਰਸਟਡ ਹੈ ਤਾਂ ਉੱਪਰ ਚੱਲ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Okay, bye.